ਕਿੰਨੇ ਮਾਡਲ ਹੈ ਇਹ ਫੋਰਡ ਜੀ?
ਇਹ 93 ਮਾਡਲ ਆ ਵੀਰੇ।
93 ਮਾਡਲ ਆ।
ਹਾਂਜੀ ਵੀਰੇ।
ਆਪ ਹੀ ਤਿਆਰ ਕਰਦੇ ਹੋ ਜੀ?
ਆਪ ਹੀ ਤਿਆਰ ਕਰਦੇ ਵੀਰੇ ਆਪਾਂ।
ਠੀਕ ਹੈ ਜੀ। ਤੇ ਸਰਵਿਸ ਵਗੈਰਾ ਸਾਰਾ ਕੁਝ ਓਕੇ ਕਰਕੇ ਦਿੰਦੇ ਹੋ?
ਬਿਲਕੁਲ ਓਕੇ ਆ ਵੀਰੇ, ਟਾਇਰ ਵਗੈਰਾ ਸਾਰੇ ਨਵੇਂ ਚਾਰੇ।
ਨਵੇਂ ਟਾਇਰ ਹੁੰਦੇ ਜੀ?
ਬੈਟਰੀ ਜਮਾਂ ਨਵੀਂ ਹੋਊਗੀ।
ਠੀਕ ਹੈ ਜੀ।
ਹਾਂਜੀ ਵੀਰੇ।
ਤੇ ਪੇਂਟ ਬਈ, ਪੇਂਟ ਦੀ ਕੁਆਲਿਟੀ?
ਪੇਂਟ ਦੀ ਗਾਰੰਟੀ ਆ ਵੀਰੇ 3 ਸਾਲਾਂ ਦੀ ਆਪਣੀ।
ਤਿੰਨ ਦੀ?
3 ਸਾਲਾਂ ਦੀ ਗਾਰੰਟੀ ਹੋਊਗੀ।
ਤਿੰਨ ਸਾਲਾਂ ਦੀ ਪੇਂਟ ਦੀ ਗਾਰੰਟੀ ਆ।
ਹਾਂਜੀ ਵੀਰੇ।
ਸਾਊਂਡ ਸਿਸਟਮ ਵੀ ਲਾ ਕੇ ਦੋਗੇ, ਫਾਈਬਰ ਵਾਲੀ ਹੁੱਡ ਵੀ?
ਸਾਰਾ ਕੁਝ ਫਾਈਬਰ ਵਾਲੇ ਹੁੱਡ, ਸਾਊਂਡ ਸਿਸਟਮ, ਕੱਲਾ ਕੱਲਾ ਮਗਰਾੜ ਵਗੈਰਾ ਨਵੇਂ, ਹੁੱਕ ਸਾਰਾ ਕੁਝ ਨਵਾਂ ਮਿਲੂਗਾ ਵੀਰੇ, ਇਹ ਨਹੀਂ ਗੱਲ।
ਠੀਕ ਹੈ ਜੀ। 2 ਲੱਖ 5 ਤਾਂ ਡਿਮਾਂਡ ਰੱਖੀ ਹੈ ਜੀ। ਲੈਣ ਦੇਣ ਕਿੰਨਾ ਕੁ ਹੋਊ?
ਹਾਂਜੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊ, ਉਹਦੇ ਲਈ 1,95,000 ਦਾ।
1,95,000 ਦਾ ਵੀ ਮੋਡੀਫਾਈ ਫੋਰਡ ਆ ਤੁਹਾਨੂੰ ਮਿਲ ਜੂ।
ਹਾਂਜੀ
ਫਾਰਮ ਟਰੈਕ 60 ADI ਆ ਗਿਆ।
ਹਾਂਜੀ ਵੀਰੇ। ਇਹਦਾ ਟਾਇਰਾਂ ਦਾ ਬਿੱਲ ਵੀ, ਬੈਟਰੀ ਜਮਾਂ ਨਵੀਂ।
ਬਿੱਲ ਵੀ ਮਿਲ ਜੂ ਟਾਇਰਾਂ ਦਾ ਨਾ, ਦੇਖ ਕੇ ਸੋਹਣਾ ਜਿਹਾ। ਬੈਟਰੀ ਨਵੀਂ,
ਹਾਂਜੀ, ਉਹਦਾ ਵੀ ਬਿੱਲ ਮਿਲੂਗਾ।
ਫਰੰਟ ਵਾਲੇ ਵੀ ਨਵੇਂ ਟਾਇਰ ਆ ਜੀ।
ਹਾਂਜੀ ਵੀਰੇ, ਹਾਂਜੀ।
ਸੋਨਾਲੀਕਾ ਇਹ ਆ ਗਿਆ ਜੀ ਇੰਟਰਨੈਸ਼ਨਲ 750।
ਹਾਂਜੀ ਵੀਰੇ।
ਪੰਜਾਬ ਦਾ ਨੰਬਰ ਜੀ?
ਪੰਜਾਬ ਦਾ, ਪੰਜਾਬ ਦਾ ਵੀਰੇ।
ਇਹ ਕਿੰਨੇ ਮਾਡਲ ਹੈ ਜੀ?
ਇਹ 2000 ਮਾਡਲ ਆ, ਡਿਮਾਂਡ ਇਹਦੀ 1,90,000 ਰੁਪਈਆ।
ਹਾਂਜੀ,
ਇਹ ਟਰੈਕਟਰ ਦੇ ਦਾਂਗੇ ਵੀਰੇ ਆਪਾਂ 1,75,000 ਦਾ ਟਰੈਕਟਰ।
1,75,000 ਦਾ ਜੀ।
ਹਾਂਜੀ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਮੋਗਾ ਟਰੈਕਟਰ ਮੰਡੀ ਤੇ, ਨਿੱਕੇ ਢਿੱਲੋਂ ਬਾਈ ਨਾਲ ਕਰਦੇ ਹਾਂ ਗੱਲਬਾਤ। ਕਿੰਨੇ ਕੁ ਟਰੈਕਟਰ ਨੇ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ?
ਵਧੀਆ ਜੀ ਵਧੀਆ, ਤੁਸੀਂ ਦੱਸੋ ਕਿੰਨੇ ਟਰੈਕਟਰ ਆ ਜੀ ਅੱਜ ਆਪਣੇ ਕੋਲ?
ਵਧੀਆ ਬਾਈ ਜੀ। ਅੱਜ ਆਪਾਂ ਚਾਰ ਟਰੈਕਟਰ ਲੈ ਕੇ ਆਏ ਆ ਵੀਰੇ।
ਠੀਕ ਆ ਜੀ।
ਹਾਂਜੀ
ਫੋਰਡ ਮੋਡੀਫਾਈ ਦਾ ਵੀ ਕੰਮ ਆਪਣਾ ਆਪਦਾ ਹੀ ਆ।
ਹਾਂਜੀ ਬਾਈ ਜੀ।
ਠੀਕ ਆ ਜੀ। ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸੈਂਪਲ ਦੇ ਤੌਰ ਤੇ ਫੋਰਡ ਦਿਖਾਉਣੇ, ਬਕਿਊ ਵੀ ਹੈ ਇਹ। ਤੇ ਕਿੰਨੇ ਮਾਡਲ ਹੈ ਇਹ ਫੋਰਡ ਜੀ?
ਇਹ 93 ਮਾਡਲ ਆ ਵੀਰੇ।
93 ਮਾਡਲ ਆ।
ਹਾਂਜੀ ਵੀਰੇ।
ਆਪ ਹੀ ਤਿਆਰ ਕਰਦੇ ਹੋ ਜੀ?
ਆਪ ਹੀ ਤਿਆਰ ਕਰਦੇ ਵੀਰੇ ਆਪਾਂ।
ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਬਈ ਇਹ ਕੰਮ ਕਰਦਿਆਂ ਨੂੰ, ਮੋਡੀਫਿਕੇਸ਼ਨ ਦਾ?
ਇਹ ਕੰਮ ਕਰਦੇ ਨੂੰ ਬਹੁਤ ਟਾਈਮ ਹੋ ਗਿਆ ਵੀਰੇ, ਮੋਡੀਫਿਕੇਸ਼ਨ ਕਰਦੇ ਨੂੰ ਆਪਾਂ ਬਹੁਤ ਸਾਲ ਹੋ ਗਏ। ਹਾਂਜੀ ਵੀਰੇ।
ਕੱਲੀ ਫੋਰਡ ਦੀ ਕਰਦੇ ਹੋ ਬਈ?
ਹਾਂਜੀ ਵੀਰੇ, ਫੋਰਡਾਂ ਦੇ।
ਠੀਕ ਆ ਜੀ। ਤੇ ਕਿੰਨੇ ਕੁ ਖਰਚੇ 'ਚ ਫੋਰਡ ਤਿਆਰ ਹੋ ਜਾਂਦਾ ਜੀ ਬਿਨਾਂ ਪਾਵਰ ਸਟੀਅਰਿੰਗ ਤੋਂ?
ਮੰਨ ਲਓ ਵੀਰੇ ਇਹਦਾ ਰੇਟ ਹੈਗਾ ਹੈ 2,05,000 ਰੁਪਏ ਡਿਮਾਂਡ ਹੈ।
ਇਹ ਮਤਲਬ ਇਹ ਆਪਾਂ ਇਹਦੀ ਗੱਲ ਸਾਰੇ ਦੀ ਗੱਲਬਾਤ ਕਰ ਲੈਂਦੇ ਆ, ਇਹ ਬਿਨਾਂ ਪਾਵਰ ਵਾਲੀ ਹੈ ਨਾ।
ਹਾਂਜੀ ਵੀਰੇ, ਇਹ ਜਿੱਦਾਂ ਏਜੰਸੀ ਚ ਆਉਂਦਾ ਸੀ ਉਦਾਂ ਦਾ ਫੋਰਡ ਆ ਵੀਰੇ। ਪਾਵਰ ਵਾਲਾ ਫਿਰ ਉਹ ਜ਼ਿਆਦਾ ਰੇਟ 'ਚ ਜਾ ਲੈਂਦਾ, ਜਿਵੇਂ 6, 6.25, 5 ਲੱਖ ਇਦਾਂ ਜਾ ਲੈਂਦਾ।
ਠੀਕ ਆ ਜੀ।
ਹਾਂਜੀ ਵੀਰੇ।
ਇਹ ਪੰਜਾਬ ਨੰਬਰ ਹੈ ਜੀ?
ਪੰਜਾਬ ਨੰਬਰ ਆ ਬਾਈ।
ਪੰਜਾਬ ਨੰਬਰ 93 ਮਾਡਲ, ਸਰਵਿਸ ਵਗੈਰਾ ਸਾਰਾ ਕੁਝ ਓਕੇ ਕਰਕੇ ਦਿੰਦੇ ਹੋ ਜੀ?
ਬਿਲਕੁਲ ਓਕੇ ਆ ਵੀਰੇ, ਟਾਇਰ ਵਗੈਰਾ ਸਾਰੇ ਨਵੇਂ ਚਾਰੇ, ਬੈਟਰੀ ਬੈਟਰੀ ਜਮਾਂ ਨਵੀਂ ਹੋਊਗੀ।
ਨਵੇਂ ਟਾਇਰ ਹੁੰਦੇ ਜੀ? ਠੀਕ ਆ ਜੀ।
ਹਾਂਜੀ ਵੀਰੇ।
ਤੇ ਪੇਂਟ ਬਈ, ਪੇਂਟ ਦੀ ਕੁਆਲਿਟੀ?
ਪੇਂਟ ਦੀ ਗਾਰੰਟੀ ਆ ਵੀਰੇ 3 ਸਾਲਾਂ ਦੀ ਆਪਣੀ।
ਤਿੰਨ ਦੀ?
3 ਸਾਲਾਂ ਦੀ ਗਾਰੰਟੀ ਹੋਊਗੀ।
ਤਿੰਨ ਸਾਲਾਂ ਦੀ ਪੇਂਟ ਦੀ ਗਾਰੰਟੀ ਆ।
ਹਾਂਜੀ ਵੀਰੇ।
ਸਾਊਂਡ ਸਿਸਟਮ ਵੀ ਲਾ ਕੇ ਦੋਗੇ, ਫਾਈਬਰ ਵਾਲੀ ਹੁੱਡ ਵੀ?
ਸਾਰਾ ਕੁਝ ਫਾਈਬਰ ਵਾਲੇ ਹੁੱਡ, ਸਾਊਂਡ ਸਿਸਟਮ, ਕੱਲਾ ਕੱਲਾ ਮਗਰਾੜ ਵਗੈਰਾ ਨਵੇਂ, ਹੁੱਕ ਸਾਰਾ ਕੁਝ ਨਵਾਂ ਮਿਲੂਗਾ ਵੀਰੇ, ਇਹ ਨਹੀਂ ਗੱਲ ਕੋਈ।
ਠੀਕ ਹੈ ਜੀ। ਲਾਈਟਾਂ ਵਗੈਰਾ ਵੀ ਨਵੀਆਂ ਹੋਣਗੀਆਂ।
ਹਾਂਜੀ ਹਾਂਜੀ ਵੀਰੇ।
ਠੀਕ ਆ ਜੀ। ਕਿੰਨੇ ਮਾਡਲ ਆ ਗਿਆ? 93। ਡਿਮਾਂਡ ਇਹਦੀ ਕਿੰਨੀ ਹੈ ਜੀ?
ਡਿਮਾਂਡ ਇਹਦੀ 2,05,000 ਰੁਪਏ ਵੀਰੇ।
2 ਲੱਖ 5 ਤਾਂ ਡਿਮਾਂਡ ਰੱਖੀ ਹੈ ਜੀ। ਲੈਣ ਦੇਣ ਕਿੰਨਾ ਕੁ ਹੋਊ?
ਹਾਂਜੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊ, ਉਹਦੇ ਲਈ 1,95,000 ਦਾ।
1,95,000 ਦਾ ਵੀ ਮੋਡੀਫਾਈ ਫੋਰਡ ਆ ਤੁਹਾਨੂੰ ਮਿਲ ਜੂਗਾ।
ਹਾਂਜੀ, ਮਿਲ ਜੂਗਾ ਜੀ।
ਅੱਗੇ ਜੀ ਸਾਹਮਣੇ ਹੈਗਾ ਜੀ ਫਾਰਮ ਟਰੈਕ 60 ADI ਆ ਗਿਆ।
ਹਾਂਜੀ ਵੀਰੇ।
ਪੰਜਾਬ ਦਾ ਨੰਬਰ ਹੈ ਜੀ?
ਪੰਜਾਬ ਦਾ, ਪੰਜਾਬ ਦਾ ਵੀਰੇ। ਆਰਸੀ ਵੀ ਚਿੱਪ ਵਾਲੀ ਆ।
ਠੀਕ ਆ ਜੀ। ਚਿੱਪ ਵਾਲੀ ਕਾਪੀ ਆ।
ਟਾਇਰ ਵੀ ਨਵੇਂ ਆ ਬਿਲਕੁਲ। ਇਹਦਾ ਟਾਇਰਾਂ ਦਾ ਬਿੱਲ ਵੀ, ਬੈਟਰੀ ਜਮਾਂ ਨਵੀਂ।
ਬਿੱਲ ਵੀ ਮਿਲ ਜੂ ਟਾਇਰਾਂ ਦਾ ਨਾ? ਜੇ ਕੇ ਸੋਹਣਾ ਵਾਲੇ। ਬੈਟਰੀ ਨਵੀਂ।
ਹਾਂਜੀ, ਉਹਦਾ ਵੀ ਬਿੱਲ ਮਿਲੂਗਾ।
ਫਰੰਟ ਵਾਲੇ ਵੀ ਨਵੇਂ ਟਾਇਰ ਆ ਜੀ?
ਹਾਂਜੀ ਵੀਰੇ, ਹਾਂਜੀ।
ਪੰਜਾਬ ਦਾ ਨੰਬਰ, ਸਿੰਪਲ ਸਟੀਅਰਿੰਗ ਜੀ?
ਹਾਂਜੀ ਵੀਰੇ, ਹਾਂਜੀ।
ਸੈਂਟਰ ਗੇਅਰ ਦੇ ਵਿੱਚ ਆ ਗਿਆ, ਸਿੰਪਲ ਸਟੀਅਰਿੰਗ, 9 ਮਾਡਲ ਆ।
ਹਾਂਜੀ ਵੀਰੇ।
ਤੇ ਇਹਦੀ ਡਿਮਾਂਡ ਜੀ, ਡਬਲ ਕਲੱਚ ਆ?
ਡਬਲ ਕਲੱਚ ਆ ਵੀਰੇ।
ਹਾਂਜੀ।
ਡਿਮਾਂਡ ਇਹਦੀ 2,90,000 ਆ। ਜਿਹੜਾ ਵੀਡੀਓ ਸ਼ੇਅਰ ਕਰਕੇ ਆਊ, ਉਹਦੇ ਲਈ ਹੈਗਾ 2,75,000 ਦਾ।
ਹਾਂਜੀ। ਹਾਂਜੀ। 2,75,000 ਦਾ ਜੀ।
ਹਾਂਜੀ ਵੀਰੇ।
ਸਾਹਮਣੇ ਆ ਗਿਆ ਜੀ 2012 ਮਾਡਲ ਸੋਨਾਲਿਕਾ DI 750 RX ਦੇ ਵਿੱਚ ਆ ਜਾਂਦਾ ਜੀ ਇਹ।
RX। ਹਾਂਜੀ ਵੀਰੇ।
ਇਹ 2 ਸਪੀਡ ਚ ਆ ਜਾਂਦਾ ਜੀ?
ਇਹ 2 ਸਪੀਡ ਚ ਵੀਰੇ, ਸਾਰਾ ਰੀਜਨਲ ਟਰੈਕਟਰ ਹੈ ਜਿੰਨਾ ਵੀ ਆ।
ਠੀਕ ਆ ਜੀ।
ਪੰਜਾਬ ਦਾ ਨੰਬਰ ਹੀ ਇਹਦਾ।
Side gear, Punjab number.
Double distributor, power steering ਦੇ ਵਿੱਚ ਆ ਗਿਆ।
ਠੀਕ ਆ ਜੀ, ਪਾਵਰ ਸਟੀਅਰਿੰਗ, ਡਬਲ ਡਿਸਟ੍ਰੀਬਿਊਟਰ, 16 ਵਾਲੇ ਟਾਇਰ ਹੋਣਗੇ ਜੀ?
ਹਾਂਜੀ। ਹਾਂਜੀ।
ਰੇਡੀਅਲ ਟਾਇਰ ਹੈ ਨਾ ਇਹਦੇ ਜੀ?
ਹਾਂਜੀ, ਰੇਡੀਅਲ ਟਾਇਰ ਆ ਬਾਈ ਜੀ ਇਹਦੇ।
ਰੇਡੀਅਲ ਟਾਇਰ ਹੈ BKT ਦੇ, ਵਧੀਆ ਮਹਿੰਗੇ ਵਾਲੇ।
ਹਾਂਜੀ, BKT ਦੇ।
ਫਰੰਟ ਵਾਲੇ MRF ਦੇ ਆ। ਕਿੰਨੇ ਕੁ ਪੈਸੇ ਟਾਇਰਾਂ ਦੀ ਕੰਡੀਸ਼ਨ ਹੋਊਗੀ?
ਮੰਨ ਲਓ ਵੀ ਮਗਰਲੇ ਤਾਂ 90 95 ਪੈਸੇ ਪਏ, ਅਗਲੇ 70 75 ਟਾਇਰ ਆ।
ਠੀਕ ਆ ਜੀ।
ਰੇਟ ਦੀ ਗੱਲ ਕਰੀਏ, 3,65,000 ਰੁਪਏ ਡਿਮਾਂਡ ਆ।
ਹਾਂਜੀ।
ਮੌਕੇ ਤੇ ਮਾਣ ਤਾਣ ਕੀਤਾ ਜਾਊ ਵੀਰੇ।
ਠੀਕ ਆ ਜੀ।
ਹਾਂਜੀ ਵੀਰੇ।
ਸਾਹਮਣੇ ਆ ਗਿਆ ਜੀ ਦੁਬਾਰੇ ਫੇਰ ਸੋਨਾਲਿਕਾ, ਇਹ ਆ ਗਿਆ ਜੀ ਇੰਟਰਨੈਸ਼ਨਲ 750।
ਹਾਂਜੀ ਵੀਰੇ।
ਪੰਜਾਬ ਦਾ ਨੰਬਰ ਜੀ?
ਪੰਜਾਬ ਦਾ, ਪੰਜਾਬ ਦਾ ਵੀਰੇ।
ਇਹ ਕਿੰਨੇ ਮਾਡਲ ਹੈ ਜੀ?
ਇਹ 2000 ਮਾਡਲ ਆ, ਡਿਮਾਂਡ ਇਹਦੀ 1,90,000 ਰੁਪਈਆ।
ਹਾਂਜੀ।
ਹਾਂਜੀ ਵੀਰੇ।
ਟਾਇਰਾਂ ਦੀ ਕੰਡੀਸ਼ਨ ਜੀ?
ਟਾਇਰ ਮੰਨ ਲਓ ਮਗਰਲੇ ਵੀਰੇ ਹੈਗੇ 65 ਪੈਸੇ, ਅਗਲੇ 75 80 ਪੈਸੇ ਆ।
ਪੰਜਾਬ ਨੰਬਰ ਤੇ ਸਿੰਪਲ ਸਟੀਅਰਿੰਗ।
ਹਾਂਜੀ, ਸਿੰਪਲ ਸਟੀਅਰਿੰਗ ਆ, ਡਬਲ ਕਲੱਚ ਦੇ ਵਿੱਚ, 6 ਝਰੀ ਦੇ ਵਿੱਚ ਆ ਗਿਆ।
ਤੇ ਝਰੀ ਡਬਲ ਕਲੱਚ।
ਹਾਂਜੀ ਵੀਰੇ।
ਇਹਦੀ ਕਿੰਨੀ ਡਿਮਾਂਡ ਹੈ ਜੀ?
ਇਹਦੀ 1,90,000 ਰੁਪਈਆ ਡਿਮਾਂਡ ਆ ਜੀ।
1,90,000 ਡਿਮਾਂਡ ਹੈ ਜੀ। ਇਹ ਕਿੰਨੇ ਕੁ ਤੱਕ ਬਣ ਜੂਗਾ ਜੀ?
ਇਹ ਟਰੈਕਟਰ ਦੇ ਦਾਂਗੇ ਵੀਰੇ ਆਪਾਂ 1,75,000 ਦਾ ਟਰੈਕਟਰ।
1,75,000 ਦਾ ਜੀ।
ਹਾਂਜੀ ਵੀਰੇ।
ਠੀਕ ਆ ਜੀ। ਤੇ ਕੰਟੈਕਟ ਨੰਬਰ ਜੀ ਆਪਣਾ?
99147 55467।
ਠੀਕ ਆ ਜੀ।
99147 55467, ਰੋਡੇ ਪਿੰਡ ਆ, ਜ਼ਿਲ੍ਹਾ ਮੋਗਾ ਬਾਈ ਜੀ।
ਹਾਂਜੀ।
ਬਾਘੇ ਪੁਰਾਣੇ ਦੇ ਬਿਲਕੁਲ ਨਾਲ।
ਠੀਕ ਆ ਜੀ, ਪੁਰਾਣਾ ਟਰੈਕਟਰ ਕੱਟਿਆ ਜੀ।
ਹਾਂਜੀ ਵੀਰੇ।
ਸਕਰੀਨ ਤੇ ਵੀ ਬਾਈ ਦਾ ਨੰਬਰ ਚੱਲ ਰਿਹਾ, ਕੋਈ ਵੀ ਟਰੈਕਟਰ ਖਰੀਦਣਾ ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।